ਆਜੋ ਅੱਜ ਤੁਹਾਨੂੰ ਆਪਾਂ ਮਿਲਕ ਬਦਾਮ ਬਣਾਉਣਾ ਸਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਕੜਾਹੀ। ਕੜਾਹੀ ਵਿੱਚ ਆਪਾਂ ਦੁੱਧ ਪਾਵਾਂਗੇ, ਪੌਣੀ ਨਾਲ ਸਾਣ ਕੇ ਸਾਣ ਕੇ ਪਾਉਣਾ ਇਹਨੂੰ। ਆਪਾਂ ਦੁੱਧ ਲਵਾਂਗੇ, ਪੰਜ ਲੀਟਰ ਦੁੱਧ ਲੈਤਾ ਲੈਤਾ ਆਪਾਂ ਨੇ ਅਤੇ ਇਹਨੂੰ ਚੰਗੀ ਤਰ੍ਹਾਂ ਸਾਣ ਲਵਾਂਗੇ। ਉਸ ਤੋਂ ਬਾਅਦ ਆਪਾਂ ਦੁੱਧ ਨੂੰ ਗੈਸ 'ਤੇ ਰੱਖਾਂਗੇ ਉਬਾਲਣ ਲਈ। ਜਿੰਨਾ ਚਿਰ ਇਹਨੂੰ ਚੰਗੀ ਤਰ੍ਹਾਂ ਉਬਾਲੀ ਨਹੀਂ ਆਉਂਦੀ, ਇਹਨੂੰ ਇੱਦਾਂ ਹੀ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ, ਤਾਂ ਜੋ ਕਿਸੇ ਪਾਸੇ ਨਾ ਲੱਗੇ, ਥੱਲੇ ਨਾ ਲੱਗੇ। ਇਹ ਨਾਲ ਹੀ ਇਹਦੇ ਵਿੱਚ ਆਪਾਂ ਨੇ ਚੀਨੀ ਐਡ ਕਰਨੀ ਆ। ਹੁਣ ਆਪਾਂ ਇਹ 'ਚ ਚੀਨੀ ਪਾਵਾਂਗੇ ਥੋੜ੍ਹੀ ਜਿਹੀ। ਪੰਜ ਕਿੱਲੋ ਦੁੱਧ ਵਿੱਚ ਚਾਰ ਸੌ ਗ੍ਰਾਮ ਚੀਨੀ ਪਾਈ ਆਪਾਂ ਨੇ, ਨਾਲ ਹੀ ਪਾ ਦੇਣੀ ਆ ਚੀਨੀ ਇਹਦੇ ਵਿੱਚ। ਉਸ ਤੋਂ ਬਾਅਦ ਇਹਨੂੰ ਹਿਲਾਉਂਦੇ ਰਹਿਣਾ। ਚੀਨੀ ਪਾਉਣ ਨਾਲ ਦੁੱਧ ਥੱਲੇ ਨਹੀਂ ਲੱਗਦਾ, ਇਸ ਕਰਕੇ ਚੀਨੀ ਆਪਾਂ ਨੇ ਇਹਦੇ ਵਿੱਚ ਨਾਲ ਹੀ ਐਡ ਕਰ ਦੇਣੀ ਆ ਅਤੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਦੇਖਿਓ ਤੁਸੀਂ ਕਿੰਨਾ ਸੋਹਣਾ, ਬਾਜ਼ਾਰ ਤੋਂ ਵੀ ਜ਼ਿਆਦਾ ਸਵਾਦਿਸ਼ਟ ਬਣਨਾ ਇਹ। ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਬਦਾਮ ਲਵਾਂਗੇ, ਇਹਨਾਂ ਨੂੰ ਆਪਾਂ ਦੁੱਧ 'ਚ ਪਾ ਕੇ ਅਤੇ ਆਪਾਂ ਇਹਨੂੰ ਗ੍ਰੈਂਡ ਕਰ ਲਵਾਂਗੇ। ਗ੍ਰੈਂਡ ਕਰਕੇ ਫਿਰ ਆਪਾਂ ਇਹਨੂੰ ਜਿਹੜਾ ਗ੍ਰੈਂਡ ਕੀਤਾ ਹੋਇਆ ਬਦਾਮ ਨੇ, ਫਿਰ ਆਪਾਂ ਇਹਨਾਂ ਨੂੰ ਉਹਦੇ ਵਿੱਚ ਪਾਵਾਂਗੇ ਦੁੱਧ ਦੇ ਵਿੱਚ, ਤਾਂ ਜੋ ਦੁੱਧ ਥੋੜ੍ਹਾ ਜਿਹਾ ਵਧੀਆ ਮਿਲਕ ਬਦਾਮ ਸਵਾਦ ਬਣ ਸਕੇ। ਆਪਾਂ ਇਹਦੇ ਵਿੱਚ ਪਾ ਦਿੱਤਾ ਹੁਣ ਇਹ। ਹੁਣ ਆਪਾਂ ਥੋੜ੍ਹਾ ਜਿਹਾ ਰੰਗ ਲੱਡੂਆਂ ਵਾਲਾ ਰੰਗ ਲਵਾਂਗੇ, ਇਹਦੇ ਵਿੱਚ ਰੰਗ ਪਾਵਾਂਗੇ। ਰੰਗ ਨਾਲ ਤਾਂ ਥੋੜ੍ਹਾ ਜਿਹਾ ਕਲਰ ਵਧੀਆ ਜਾਣ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੇਸਰ ਵੀ ਪਾ ਸਕਦੇ ਹੋ, ਕੇਸਰ ਨਾਲ ਵੀ ਰੰਗ ਵਧੀਆ ਆ ਜਾਂਦਾ ਗਾ। ਇਹ ਪਾਉਣ ਨਾਲ ਦੇਖਿਓ ਰੰਗ ਕਿੰਨਾ ਸੋਹਣਾ ਬਣ ਜਾਣਾ। ਰੰਗ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾਉਣਾ ਗਾ, ਇੱਦਾਂ ਹਿਲਾਉ ਹਿਲਾਉਂਦੇ ਰਹਿਣਾ ਤਾਂ ਜੋ ਇਹਦਾ ਕਲਰ ਚੇਂਜ ਹੋ ਸਕੇ। ਆਹ ਦੇਖੋ, ਇਹਦਾ ਕਲਰ ਚੇਂਜ ਹੋ ਗਿਆ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਹਿਲਾਉਂਦੇ ਰਹਿਣਾ ਜਿੰਨਾ ਚਿਰ ਉਬਾਲ ਨਾ ਆ ਸਕੇ। ਆਹ ਦੇਖੋ, ਹੁਣ ਚੰਗੀ ਤਰ੍ਹਾਂ ਉਬਾਲ ਆ ਗਿਆ, ਇੱਕ ਉਬਾਲੀ ਆ ਗਈ ਇਹਨੂੰ। ਅਤੇ ਇਹਨੂੰ ਇੱਦਾਂ ਹਿਲਾਉਂਦੇ ਰਹਿਣਾ, ਜਿਹੜੀ ਆਲੇ ਦੁਆਲੇ ਮਲਾਈ ਹੈ ਇਹਦੀ, ਉਹਨੂੰ ਲਾਹ ਕੇ ਵਿੱਚ ਮਿਲਾਉਂਦੇ ਰਹੋ ਤਾਂ ਥੋੜ੍ਹਾ ਜਿਹਾ ਹੋਰ ਗਾੜ੍ਹਾ ਹੋ ਸਕੇ। ਉਸ ਤੋਂ ਬਾਅਦ ਆਪਾਂ ਲਵਾਂਗੇ ਮਿਲਕ ਪਾਊਡਰ, ਮਿਲਕ ਪਾਊਡਰ ਦੇ ਕਾਸਟਰਡ। ਇਹਦੇ ਵਿੱਚ ਇੱਕ ਉੱਤਮ ਦਾ, ਉੱਤਮ ਕੰਪਨੀ ਦਾ ਮਿਲਕ ਪਾਊਡਰ ਆਉਂਦਾ ਆ, ਇਹ ਵਿੱਚ ਪਾਵਾਂਗੇ ਆਪਾਂ ਅਤੇ ਨਾਲ ਆਪਾਂ ਕਸਟਰਡ ਪਾਵਾਂਗੇ ਵਨੀਲਾ ਦਾ। ਅਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਪਾਵਾਂਗੇ ਮਿਲਕ ਪਾਊਡਰ ਦੀ, ਇਹਦੇ ਨਾਲ ਵੀ ਬਹੁਤ ਸਵਾਦ ਬਣਦਾ ਇਹ। ਇੱਕ ਕੜਛੀ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ। ਪਾਣੀ ਐਡ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਅਤੇ ਜਦੋਂ ਚੰਗੀ ਤਰ੍ਹਾਂ ਐਨ ਵਿੱਚ ਮਿਕਸ ਹੋ ਜਾਏ ਪਾਣੀ ਦੇ, ਇਹ ਇੱਦਾਂ ਇਹਨੂੰ ਹਿਲਾਉਂਦੇ ਰਹੋ ਚੰਗੀ ਤਰ੍ਹਾਂ, ਇਹਦੀਆਂ ਰੋੜੀਆਂ ਜਿਹੀਆਂ ਨਾ ਬਣਨ। ਚੰਗੀ ਤਰ੍ਹਾਂ ਐਨ ਬਣਾ ਕੇ ਉਸ ਤੋਂ ਬਾਅਦ ਇਹਨੂੰ ਵਿੱਚ ਪਾ ਦਿਓ। ਵਿੱਚ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਹਿਲਾਉਣਾ ਇਹਨੂੰ, ਇਹਦੇ ਵਿੱਚ ਮਿਕਸ ਕਰ ਦੇਣਾ ਹਿਲਾ ਕੇ। ਇੱਦਾਂ ਹਿਲਾਉਂਦੇ ਰਹਿਣਾ ਇਹਨੂੰ। ਉਸ ਤੋਂ ਬਾਅਦ ਆਪਾਂ ਪਾਵਾਂਗੇ ਕਾਸਟਰਡ ਵਨੀਲਾ ਦਾ ਦੋ ਚਮਚੇ। ਦੋ ਚਮਚੇ ਵਨੀਲਾ ਦੇ ਪਾ ਕੇ ਇਹਦੇ 'ਚ ਵੀ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਤੁਸੀਂ ਚਾਹੋ ਤਾਂ ਇਹ 'ਚ ਦੁੱਧ ਵੀ ਪਾ ਸਕਦੇ ਹੋ, ਪਰ ਪਾਣੀ ਵੀ ਪਾ ਸਕਦੇ ਹਾਂ ਆਪਾਂ, ਕੋਈ ਚੱਕਰ ਨਹੀਂ। ਆਪਾਂ ਇਹ 'ਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ। ਪਾਣੀ ਪਾ ਕੇ ਇਹਨੂੰ ਵੀ ਇੱਦਾਂ ਹਿਲਾਵਾਂਗੇ ਚੰਗੀ ਤਰ੍ਹਾਂ, ਐਨ ਮਿਲਾਉਂਦੇ ਰਹਾਂਗੇ ਜਦੋਂ ਐਨ ਚੰਗੀ ਤਰ੍ਹਾਂ ਮਿਲ ਜਾਵੇ ਇਹ। ਉਸ ਤੋਂ ਬਾਅਦ ਇਹਨੂੰ ਵੀ ਦੁੱਧ 'ਚ ਪਾਵਾਂਗੇ। ਦੇਖੇ ਇਹਦੇ ਨਾਲ ਰੰਗ ਹੋਰ ਬਦਲ ਜਾਣਾ, ਨਾਲੇ ਰੰਗ ਬਦਲ ਜਾਣਾ, ਨਾਲੇ ਇਹਦੇ ਨਾਲ ਸਵਾਦ ਬਹੁਤ ਬਣਨਾ ਇਹ। ਜਿਹੜਾ ਵਨੀਲਾ ਦਾ ਕਾਸਟਰਡ ਆ, ਇਹਦੇ ਨਾਲ ਸਵਾਦ ਬਹੁਤ ਪਿਆਰ ਪਿਆਰਾ ਬਣ ਜਾਂਦਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਦਾਂ ਹਿਲਾਉਂਦੇ ਰਹਾਂਗੇ, ਇਹਨੂੰ ਚੰਗੀ ਤਰ੍ਹਾਂ ਉਬਾਲੀ ਦੇਵਾਂਗੇ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਇਲਾਇਚੀ ਪਾਵਾਂਗੇ। ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਕੁੱਟ ਕੇ ਵੀ ਇਲਾਇਚੀ ਪਾ ਸਕਦੇ ਹੋ, ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਤੁਸੀਂ ਕਰ ਸਕਦੇ ਹੋ। ਆਪਾਂ ਇਹ 'ਚ ਥੋੜ੍ਹੀ ਜਿਹੀ ਕੁੱਟ ਕੇ ਇਲਾਇਚੀ ਪਾਈ ਆ। ਇਲਾਇਚੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਇਹਦੇ ਨਾਲ ਹੋਰ ਟੇਸਟ ਹੋਰ ਵਧੀਆ ਬਣ ਜਾਣਾ ਇਹਦਾ। ਇਹਨੂੰ ਚੰਗੀ ਤਰ੍ਹਾਂ ਇੱਦਾਂ ਹਿਲਾਉਂਦੇ ਰਹੋ। ਇੱਕ ਉਬਾਲੀ ਆਉਣ ਤੋਂ ਬਾਅਦ ਇਹ ਵਧੀਆ ਐਨ ਚੰਗੀ ਤਰ੍ਹਾਂ ਬਣ ਚੁੱਕਿਆ। ਦੇਖੋ, ਥੋੜ੍ਹਾ ਜਿਹਾ ਗਾੜ੍ਹਾ ਹੋ ਗਿਆ ਹੁਣ ਇਹ। ਬਸ ਇਹਨੂੰ ਇੱਦਾਂ ਉਬਾਲੀ ਦੇ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਘੰਟਾ ਦੋ ਘੰਟੇ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਆਪਾਂ ਨੇ ਬੋਤਲਾਂ 'ਚ ਬਦਾਮ ਪਾਏ ਨੇ, ਇਹਨਾਂ ਨੂੰ ਇਹਨਾਂ ਵਿੱਚ ਬੋਤਲਾਂ 'ਚ ਭਰਾਂਗੇ ਇਹਨੂੰ। ਤੁਸੀਂ ਕਿਸੇ ਹੋਰ ਚੀਜ਼ ਭਾਂਡੇ ਵਿੱਚ ਵੀ ਰੱਖ ਸਕਦੇ ਹੋ। ਆਪਾਂ ਇੱਦਾਂ ਇਹਨੂੰ ਬੋਤਲਾਂ ਵਿੱਚ ਭਰ ਕੇ ਚੰਗੀ ਤਰ੍ਹਾਂ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਿੱਜ ਵਿੱਚ ਰੱਖਾਂਗੇ ਠੰਡਾ ਹੋਣ ਲਈ, ਜਦੋਂ ਐਨ ਬਣ ਜਾਵੇ। ਆਹ ਦੇਖੋ, ਸਾਰੀਆਂ ਬੋਤਲਾਂ ਭਰ ਦਿੱਤੀਆਂ ਆਪਾਂ ਨੇ, ਭਰ ਕੇ ਚੰਗੀ ਤਰ੍ਹਾਂ ਤਿਆਰ ਹੋ ਗਿਆ।
ਆਪਣੀ ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲਾਈਕ ਬਟਨ ਜ਼ਰੂਰ ਦਬਾ ਦਿਓ। ਧੰਨਵਾਦ।